ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਵਿੱਚ ਅਕਾਲੀ ਦਲ ਭਾਜਪਾ ਦੇ ਗੱਠਜੋੜ ਦੇ ਨਾਲ ਕਈ ਵਾਰ ਸਰਕਾਰ ਬਣ ਚੁੱਕੀ ਆ, ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਖਾਸ ਕਰਕੇ ਕਿਸਾਨੀ ਅੰਦੋਲਨ ਵੇਲੇ ਇਹ ਗੱਠਜੋੜ ਟੁੱਟ ਜਾਂਦਾ। ਪਰ ਇਹ ਗੱਠਜੋੜ ਕੀ ਦੁਬਾਰਾ ਹੋਵੇਗਾ, ਇਸ ਗੱਲ ਨੂੰ ਲੈ ਕੇ ਚਰਚਾਵਾਂ ਉਸ ਵਕਤ ਛਿੜ ਜਾਂਦੀਆਂ ਨੇ ਜਦੋਂ ਪੰਜਾਬ ਦੇ ਦੋ ਵਾਰ ਦੇ ਸਾਬਕਾ ਮੁੱਖ ਮੰਤਰੀ, ਜਿਹੜੇ ਇਸ ਵਕਤ ਜਿਹੜੇ ਕਾਂਗਰਸ ਤੋਂ ਲੰਘੇ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਦੇ ਵਿੱਚ ਗਏ ਸੀ, ਕੈਪਟਨ ਅਮਰਿੰਦਰ ਸਿੰਘ, ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦੌਰਾਨ ਵੱਡੀ ਗੱਲ ਕਹਿ ਜਾਂਦੇ ਨੇ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਜੋ ਕੇਡਰ ਅਕਾਲੀ ਦਲ ਦੇ ਕੋਲ ਆ, ਉਹ ਬੀਜੇਪੀ ਦੇ ਕੋਲ ਨਹੀਂ ਆ। ਉਹ ਕਹਿੰਦੇ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਤਾਂ ਤੁਹਾਨੂੰ ਅਕਾਲੀ ਦਲ ਬੀਜੇਪੀ ਦਾ ਜਿਹੜਾ ਗੱਠਜੋੜ ਕਰਨਾ ਲਾਜ਼ਮੀ ਹੈ। ਇਸ ਤਰੀਕੇ ਦੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਇੱਕ ਨਿੱਜੀ ਚੈਨਲ ਦੀ ਇੰਟਰਵਿਊ ਦੌਰਾਨ ਆਖੀ ਸੀ ਤੇ ਉਸ ਤੋਂ ਬਾਅਦ ਆਮ ਲੋਕਾਂ ਦੇ ਮਨਾਂ ਦੇ ਵਿੱਚ ਚਰਚਾਵਾਂ ਚੱਲ ਪਈਆਂ ਸੀ ਪਾਰਟੀ ਵਰਕਰਾਂ ਦੇ ਕੀ ਹੁਣ ਇਹ ਪਾਰਟੀਆਂ ਗੱਠਜੋੜ ਕਰਨਗੀਆਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਇੱਕ ਨਾਮੀ ਚਰਚਿਤ ਲੀਡਰਾਂ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਵੱਡਾ ਚਿਹਰਾ ਹੈ, ਭਾਵੇਂ ਬੀਜੇਪੀ ਪੰਜਾਬ ਦੇ ਵਿੱਚ, ਪਰ ਇੱਕ ਇਹ ਵੀ ਦੇਖਿਆ ਜਾਵੇ ਨਾ ਕਿ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਕਾਂਗਰਸ ਦੇ ਦੀ ਜਿਹੜੀ ਪੰਜਾਬ ਦੇ ਵਿੱਚ ਦੋ ਹਜ਼ਾਰ ਦੋ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਬਣਾ ਚੁੱਕੇ ਨੇ। ਵੱਡੇ ਚਿਹਰਿਆਂ ਦੇ ਵਿੱਚ ਪੰਜਾਬ ਦੇ ਲੀਡਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆਉਂਦੇ ਨੇ, ਪਰ ਉਹਨਾਂ ਦੇ ਇਸ ਬਿਆਨ ਦੇ ਮਾਇਨੇ ਕੀ ਸੀ ਕਿ ਬੀਜੇਪੀ ਇਹ ਜਿਹੜਾ ਗੱਠਜੋੜ ਕਰਨਾ ਚਾਹੁੰਦੀ ਆ? ਪਰ ਇਸ ਗੱਲ ਨੂੰ ਲੈ ਕੇ ਅੱਜ ਬੀਜੇਪੀ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਕਾਰਜਕਾਰੀ ਅਸ਼ਵਨੀ ਸ਼ਰਮਾ, ਉਹਨਾਂ ਦਾ ਵੱਡਾ ਬਿਆਨ ਆਇਆ। ਉਹਨਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਾਂ ਫਿਰ ਅਗਲੀਆਂ ਚੋਣਾਂ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਦੇ ਵਿੱਚ ਬੀਜੇਪੀ ਪਾਰਟੀ ਆ ਜਿਹੜੀ ਇਕੱਲਿਆਂ ਲੜੇਗੀ। ਇਸ ਗੱਲ ਦੀਆਂ ਤਿਆਰੀਆਂ ਬੀਜੇਪੀ ਦੇ ਵੱਲੋਂ ਕੀਤੀਆਂ ਜਾ ਰਹੀਆਂ, ਜਾਣੀ ਕਿ ਉਹਨਾਂ ਦੇ ਇਹਨਾਂ ਬੋਲਾਂ ਦਾ ਜਿਹੜਾ ਮਤਲਬ ਆ ਸਪਸ਼ਟ ਤੌਰ ਤੇ ਇਹ ਨਿਕਲਦਾ ਕਿ ਅਕਾਲੀ ਦਲ ਅਤੇ ਬੀਜੇਪੀ ਦਾ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਹੋਵੇਗਾ ਇਸ ਤਰੀਕੇ ਦਾ। ਹਾਲਾਂਕਿ ਸਿਆਸਤ ਦੇ ਵਿੱਚ ਹਰੇਕ ਚੀਜ਼ ਆ ਜਿਹੜੀ ਪੋਸੀਬਲ ਹੋ ਜਾਂਦੀ ਹੈ, ਕਿ ਸਿਆਸਤ ਦੇ ਵਿੱਚ, ਰਾਜਨੀਤੀ ਦੇ ਵਿੱਚ ਕਿਸੇ ਵੀ ਚੀਜ਼ ਨੂੰ ਇੰਪੋਸੀਬਲ ਨਹੀਂ ਗਿਣਿਆ ਜਾਂਦਾ। ਕਿਸੇ ਵੀ ਵੇਲੇ ਕਿਸੇ ਵੀ ਧਿਰ ਨਾਲ ਗੱਠਜੋੜ ਕਿਸੇ ਵੀ ਧਿਰ ਦਾ ਹੋ ਸਕਦਾ। ਹਾਲਾਂਕਿ ਪਰ ਹੁਣ ਤੱਕ ਦੇ ਹਾਲਾਤਾਂ ਅਨੁਸਾਰ ਅਸ਼ਵਨੀ ਸ਼ਰਮਾ ਦਾ ਜੋ ਬਿਆਨ ਆ ਉਸ ਦੇ ਵਿੱਚ ਇੰਜ ਲੱਗਦਾ ਕਿ ਅਕਾਲੀ ਦਲ ਭਾਜਪਾ ਵੱਖਰੇ ਚੋਣਾਂ ਲੜਨਗੇ। ਜਿਸ ਤਰੀਕੇ ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਸਲਾਹ ਮਸ਼ਵਰਾ ਪਾਰਟੀ ਨੂੰ ਦਿੱਤਾ ਜਿਹੜਾ ਵਿਅਕਤੀਗਤ ਤੌਰ ਤੇ ਹੋ ਸਕਦਾ, ਪਰ ਪਾਰਟੀ ਇਕੱਲਿਆਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਪਰ ਚੋਣਾਂ ਲੜਨ ਦੀਆਂ ਤਿਆਰੀਆਂ ਕਰ ਰਹੀ ਹੈ।
ऐसा है कि कैप्टन साहब एल्डर हैं, उन्होंने एक व्यक्तिगत रूप से अपने अपना विचार रखा है, लेकिन पार्टी पहले दिन से क्लियर है, एक सौ सत्रह सीटों को ध्यान में रखकर पार्टी अपनी गतिविधियां कर रही है, अपनी योजना बना रही है, अपने संगठन के ढांचे का विस्तार कर रही है और पार्टी के एक सौ सत्रह सीटों को लेकर ही आगे जब बढ़ेगी। मेरा इतना इस पे कहना है।
ਹਰਸਿਮਰਤ ਹਰਸਿਮਰਤ ਬਾਦਲ ਅਗਰ।
एक सौ सत्रह सीटों पे पार्टी पूरी तनदेही से, संगठनात्मक तरीके से, आंदोलनात्मक तरीके से, जो जो एक चुनाव लड़ने के लिए जरूरी होता है उसमें लगी हुई है।
हरसिमरत बादल कहते हैं कि लड़ेंगे दो हज़ार बत्तीस में भी सरकार नहीं बना पाएंगे, अ, अगर इकट्ठे होंगे तो सरकार जरूर बनेगी।
अब वो बड़ी बहन है, मैं उस पर क्या टिप्पणी करूं, पर वो पॉलिटिशियन की जगह ज्योतिषी कैसे कब से बन गए हैं, वो नजूमी कब से हो गए हैं कि जो घोषणा कर देंगे।
एक
वो राजनीति के अंदर कब क्या होगा, कौन जीतेगा, जो लोग आज सत्ता में है, कोई सोचता था कि इनको इतना प्रचंड बहुमत मिल जाएगा? उनको भी नहीं पता था जितना प्रचंड बहुमत मिला, इसीलिए उसके उनके पांव जमीन पे नहीं लग रहे, इसलिए उनको हरा हरा दिख रहा है सब कुछ। इसलिए राजनीति के अंदर, लोकतंत्र के अंदर जनता तय करती है कि किसके सिर ताज देना है। और जिस प्रकार देश का वातावरण और मूड बन रहा है, नरेंद्र भाई मोदी जी का जो देश के लिए उन्होंने अपने ग्यारह साल में किया है, अभी हरियाणा का चुनाव हुआ, उसके बाद महाराष्ट्र का चुनाव हुआ, अभी बिहार का चुनाव हुआ, देश बीजेपी को चाहता है और पंजाब भी बीजेपी को चाहता है। पंजाब इसलिए बीजेपी ਨੂੰ ਚਾਹੁੰਦਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਹੋਏ, ਤਾਂ ਕਿ ਪੰਜਾਬ ਦੀ ਤਰੱਕੀ ਹੋਏ, ਪੰਜਾਬ 'ਚੋਂ ਗੈਂਗਸਟਰ ਖਤਮ ਹੋਣ, ਪੰਜਾਬ 'ਚੋਂ ਗੁੰਡਾ ਰਾਜ ਖਤਮ ਹੋਏ, ਪੰਜਾਬ 'ਚ ਨਸ਼ੇ ਦੀ ਖਾਤਮਾ ਹੋਏ, ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਐਮਐਸਪੀ ਮਿਲ ਸਕੇ। ਪੰਜਾਬ ਨੇ ਬਹੁਤ ਸੰਤਾਪ ਸਹਿ ਲਿਆ ਔਰ ਇਹ ਲੋਕ ਕੀ ਹੈ, ਹਰ ਵੇਲੇ ਪੰਜਾਬ ਨੂੰ ਵਿਕਾਸ ਦੀ ਰਾਹ ਤੋਂ, ਮੁੱਦਿਆਂ ਤੋਂ ਹਟਾਉਂਦੇ ਨੇ। ਔਰ ਚੀਮਾ ਸਾਹਿਬ ਦਾ ਵੀ ਪ੍ਰੈਸ ਕਾਨਫਰੰਸ ਲਈ ਭਾਸ਼ਣ ਜਿਹੜਾ ਇਹ ਇਸੇ ਤਰਜ਼ ਤੇ ਸੀ ਕਿ ਆਪਣੀਆਂ ਨਲਾਇਕੀਆਂ, ਆਪਣੀਆਂ ਕਮਜ਼ੋਰੀਆਂ, ਸਰਕਾਰ ਦੇ ਦੁਆਰਾ ਭ੍ਰਸ਼ਟਾਚਾਰ ਨੂੰ ਰੋਕਣ 'ਚ ਵੀ ਨਾਕਾਮਯਾਬ ਰਹੇ। ਹੁਣ ਇਲੀਗਲ ਮਾਈਨਿੰਗ ਦੇ ਮਾਮਲੇ 'ਚ ਕਿਉਂ ਨਹੀਂ ਬੋਲ ਰਿਹਾ ਮੁੱਖ ਮੰਤਰੀ? ਤੁਹਾਡੀ ਮੈਨੂੰ ਦੱਸੋ, ਇੱਕ ਵਿਧਾਨ ਸਭਾ ਦਾ ਸਦੱਸਿਆ, ਛੱਡੋ ਬੀਜੇਪੀ ਦੇ ਪ੍ਰਧਾਨ ਦੇ ਨਾਤੇ ਛੱਡ ਦਿਓ, ਇੱਕ ਵਿਧਾਨ ਸਭਾ ਦਾ ਤੁਹਾਡਾ ਸਾਥੀ ਤੁਹਾਨੂੰ ਇਹ ਦਿਖਾਉਂਦਾ ਹੈ, ਤੁਹਾਨੂੰ ਇਹ ਕਹਿੰਦਾ ਹੈ ਕਿ ਇੱਥੇ ਇਲੀਗਲ ਮਾਈਨਿੰਗ ਜਿਹੜੀ ਹੈ, ਜਿਹੜਾ ਬਾਰਡਰ ਦਾ ਏਰੀਆ ਹੈ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਲੀਗਲ ਮਾਈਨਿੰਗ ਹੁੰਦੀ ਹੈ।
ਜਾਪਾਨ।
ਮੁੱਖ ਮੰਤਰੀ ਦਾ ਸਹਿਜ ਜਵਾਬ ਆਉਣਾ ਚਾਹੀਦਾ ਸੀ ਕਿ ਸਾਡੇ ਸਦੱਸਿਆ ਨੇ ਧਿਆਨ 'ਚ ਲਿਆਂਦਾ, ਮੈਂ ਇਹਦੀ ਜਾਂਚ ਕਰਾਨਾ, ਮੈਂ ਇਹਦੀ ਇਨਕੁਆਇਰੀ ਕਰਾਨਾ, ਮੈਂ ਅਫਸਰਾਂ ਨੂੰ ਪੁੱਛਦਾ। ਉਹਨਾਂ ਲਈ ਤਾਂ ਮੈਂ ਮੁੱਦਾ ਹੀ ਨਹੀਂ, ਮੈਂ ਵੀ ਕਹਿ ਰਿਹਾ ਮੈਂ ਮੁੱਦਾ ਨਹੀਂ ਆ, ਪਰ ਪੰਜਾਬ ਤਾਂ ਮੁੱਦਾ ਹੈਗਾ ਨਾ, ਇਲੀਗਲ ਖਨਨ ਤੇ ਮੁੱਦਾ ਹੈਗਾ ਨਾ। ਅਸ਼ਵਨੀ ਮੁੱਦਾ ਨਹੀਂ ਹੈ, ਪਰ ਇਲੀਗਲ ਖਨਨ ਮੁੱਦਾ ਹੈ। ਇਹ ਵੀ ਮੁੱਦਾ ਹੈਗਾ ਕਿ ਹੜ੍ਹ ਪੀੜਤਾਂ ਨੂੰ ਹੁਣ ਤੱਕ ਤੂੰ ਕਿੰਨੀ ਰਾਹਤ ਦੇ ਪਾਇਆ, ਕਿਆ ਇਹ ਮੁੱਦਾ ਨਹੀਂ ਹੈ? ਫਿਰ ਮੁੱਦਾ ਕੀ ਹੈ? ਕੇਜਰੀਵਾਲ ਨੂੰ ਖੁਸ਼ ਕਰਨਾ। ਔਰ ਉਹ ਹਰ ਵੇਲੇ ਉਹ ਸਵਾਲ ਚੁੱਕਦਾ ਹੈ ਜਿਹਦਾ ਕੋਈ ਹੁਣ ਪਾਰਟ ਜਿਹੜੇ ਪੈਸੇ ਆਣੇ ਹੁੰਦੇ ਆ, ਉਹ ਕੋਈ ਟਰੱਕ ਭਰ ਕੇ ਭੇਜ ਦਈਏ ਇਹਨੂੰ ਤਾਂ ਕਿ ਕੇਜਰੀਵਾਲ ਨੂੰ ਪੱਚੀ ਪਰਸੈਂਟ ਭੇਜ ਦੇਣ। ਅਲੱਗ-ਅਲੱਗ ਹੈਡ ਦੇ ਅੰਦਰ ਇਹਨਾਂ ਚੀਫ ਸੈਕਟਰੀ ਬੋਲੇ ਨਾ ਨਹੀਂ ਆਏ। ਓਏ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਫੰਡ ਦਾ ਡਕਾਰ ਮਾਰ ਗਏ ਹੋ, ਕਿੱਥੇ ਆਓ? ਉਹਦੇ ਉਹਦੇ ਤੇ ਚਰਚਾ ਕਰੇ ਨਾ। ਸੜਕਾਂ ਲਈ ਕਿੰਨਾ ਪੈਸਾ ਆਇਆ, ਪੰਚਾਇਤਾਂ ਦੇ ਲਈ ਹੁਣ ਕਿੰਨਾ ਪੈਸਾ ਆਇਆ, ਸਕੂਲ ਜਿਹੜੇ ਟੁੱਟੇ ਉਹਨਾਂ ਦੇ ਲਈ ਕੈਸਾ ਕਿੰਨਾ ਪੈਸਾ ਆਇਆ, ਹੈਲਥ ਲਈ ਕਿੰਨਾ ਪੈਸਾ ਆਇਆ, ਜੋੜ ਕਰੇ ਨਾ ਉਹਦਾ।